ਮੇਰਾ ਸੋਹਣਾ ਪੁੱਤ ਆ ਗਿਆ ਨੀ,
ਉਹ ਲੱਭਣੇ ਨੀ ਮੁੜ ਕੇ ਯਾਰਾਂ ਦੇ ਪਿਆਰ, ਸਾਰੀ ਜ਼ਿੰਦਗੀ ਹੀ ਡਾਲਰ।
ਪੁੱਤ ਨੂੰ ਦੇਖ ਕੇ ਮਾਂ ਦੇ ਹੱਥਾਂ ਵਿੱਚ ਆ ਗਈ ਜਾਨ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਕੇਨੈਡਾ ਤੋਂ ਬਿਨਾਂ ਦੱਸੇ ਆਪਣੇ ਘਰ ਆਉਂਦਾ ਤੇ ਵਿਹੜੇ ਵਿੱਚ ਬੈਠੇ ਸਾਰੇ ਟੱਬਰ ਨੂੰ ਭਾਜੜਾਂ ਪਾ ਦਿੰਦਾ ਤੇ ਜਦੋਂ ਮਾਂ ਆਪਣੇ ਪੁੱਤ ਨੂੰ ਦੇਖਦੀ ਹੈ ਤੇ ਮਾਂ ਦੇ ਹੱਥਾਂ ਵਿੱਚ ਜਾਨ ਆ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ
ਸਾਰੀ ਜ਼ਿੰਦਗੀ ਹੀ ਡਾਲਰ ਕਮਾਉਣੇ ਆ। ਉਹ ਲੱਭਣੇ ਨੀ ਮੁੜ ਕੇ ਯਾਰਾਂ ਦੇ ਪਿਆਰ, ਸਾਰੀ ਜ਼ਿੰਦਗੀ ਹੀ ਡਾਲਰ ਕਮਾਉਣੇ ਆ। ਉਹ ਲੱਭਣੇ ਨੀ ਮੁੜ ਕੇ ਮਾਵਾਂ ਦੇ ਪਿਆਰ, ਸਾਰੀ ਜ਼ਿੰਦਗੀ ਹੀ ਡਾਲਰ ਕਮਾਉਣੇ ਆ। ਉਹ ਲੱਭਣੇ ਨੀ।